Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸਾਧ ਸੰਗਤ ਜੀ, ਅੱਜ ਕੱਲ੍ਹ ਸਾਡੇ ਸਿੱਖ ਧਰਮ ਦੇ ਵਿੱਚ ਇੱਕ ਟ੍ਰੈਂਡ ਚੱਲ ਗਿਆ ਹੈ ਕਿ ਜੇ ਮੈਂ ਪੱਗ ਨਹੀਂ ਬੰਨ੍ਹਦਾ ਤਾਂ ਮੈਂ ਸਿੱਖ ਹਾਂ ਜਾਂ ਨਹੀਂ ਹਾਂ, ਜੇ ਮੈਂ ਪੱਗ ਬੰਨ੍ਹਦਾ ਹਾਂ ਫੇਰ ਹੀ ਸਿੱਖ ਹਾਂ। ਅੱਜ ਪੱਗ ਦੀ ਮਹੱਤਤਾ ਬਾਰੇ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰੂੰਗਾ, ਜਿਹਦੇ ਨਾਲ ਮੈਂ ਆਸ ਕਰੂੰਗਾ ਕਿ ਤੁਹਾਡੇ ਸਾਰੇ ਜਿਹੜੇ ਸਵਾਲ ਆ ਉਹ ਕਲੀਅਰ ਹੋ ਜਾਣਗੇ ਅਤੇ ਤੁਸੀਂ ਵੀ ਅੱਗੇ ਤੋਂ ਉਸ ਰਾਹ 'ਤੇ ਚੱਲਣ ਦੀ ਕੋਸ਼ਿਸ਼ ਕਰੋਗੇ। ਇੱਕ ਵਾਰ ਕੀ ਹੁੰਦਾ ਕਿ ਇੱਕ ਜਵਾਨ ਬੱਚਾ ਆਪਣੀ ਮਾਂ ਨੂੰ ਪੁੱਛਦਾ ਕਿ ਮਾਂ, ਮੈਂ ਪੱਗ ਕਿਉਂ ਬੰਨ੍ਹਾਂ? ਇਹ ਤੋਂ ਬਿਨਾਂ ਵੀ ਤਾਂ ਮੈਂ ਸਿੱਖ ਹਾਂ ਜਾਂ ਮੈਂ ਸਿੱਖ ਨਹੀਂ ਹਾਂ? ਜਦੋਂ ਮੈਂ ਮੰਨਦਾ ਮੈਂ ਸਿੱਖ ਹਾਂ, ਫਿਰ ਪੱਗ ਵਾਲਾ ਅੜਿੱਕਾ ਕਿਉਂ ਪਾਇਆ ਹੋਇਆ? ਸਿੱਖੀ ਕੀ ਪੱਗ ਨੇ ਕਮਾਉਣੀ ਆ? ਅਤੇ ਮਾਂ ਸਿਆਣੀ ਸੀ। ਮਾਂ ਕਹਿੰਦੀ, ਇਹਦਾ ਜਵਾਬ ਮੈਂ ਕੱਲ੍ਹ ਨੂੰ ਦਿਆਂਗੀ ਸਵੇਰੇ। ਤਾਂ ਅਗਲੇ ਦਿਨ ਬੱਚਾ ਸਕੂਲ ਜਾਣ ਲਈ ਤਿਆਰ ਹੁੰਦਾ ਅਤੇ ਕਹਿੰਦਾ, ਮਾਂ, ਵਰਦੀ ਦਿਓ ਮੈਨੂੰ, ਮੇਰੀ ਵਰਦੀ ਨਹੀਂ ਮਿਲ ਰਹੀ। ਤਾਂ ਮਾਂ ਨੇ ਕਿਹਾ, ਉਹ ਤਾਂ ਤਿਆਰ ਹੀ ਨਹੀਂ ਕੀਤੀ। ਅਤੇ ਬੱਚਾ ਫੇਰ ਕਹਿੰਦਾ, ਫਿਰ ਮੈਂ ਸਕੂਲ ਕਿਵੇਂ ਜਾਵਾਂ? ਤਾਂ ਮਾਂ ਨੇ ਅੱਗੋਂ ਜਵਾਬ ਦਿੱਤਾ, ਮੇਰੇ ਪੁੱਤ, ਮੇਰੇ ਲਾਲ, ਸਕੂਲ ਵਰਦੀ ਨੇ ਥੋੜ੍ਹਾ ਜਾਣਾ, ਪੜ੍ਹਨਾ ਤਾਂ ਤੂੰ ਆ, ਦਿਮਾਗ ਤੇਰਾ, ਇਹ ਵਰਦੀ ਵਾਲਾ ਅੜਿੱਕਾ ਕਿਉਂ ਆ ਫਿਰ? ਬੱਚਾ ਗੁੱਸੇ 'ਚ ਆ ਕੇ ਕਹਿੰਦਾ, ਹੱਦ ਹੋ ਗਈ ਮਾਂ, ਅਨੁਸ਼ਾਸਨ ਵੀ ਆਖਰ ਕੋਈ ਚੀਜ਼ ਆ, ਅਨੁਸ਼ਾਸਨ 'ਚ ਵਰਦੀ ਅਨੁਸ਼ਾਸਨ 'ਚ ਆਉਂਦੀ ਹੈ, ਜੇ ਵਰਦੀ ਨਹੀਂ ਪਾਊਂਗਾ ਤਾਂ ਮੈਂ ਸਕੂਲ 'ਚ ਕਿੱਦਾਂ ਜਾ ਸਕਦਾ? ਤਾਂ ਮਾਂ ਨੇ ਅੱਗੋਂ ਜਵਾਬ ਦਿੱਤਾ, ਤਾਂ ਫਿਰ ਦੱਸ ਮੇਰੇ ਪੁੱਤ, ਗੁਰੂ ਜੀ ਦਾ ਦਿੱਤਾ ਅਨੁਸ਼ਾਸਨ ਤੇਰੇ ਲਈ ਅੜਿੱਕਾ ਕਿਉਂ ਆ? ਤੈਨੂੰ ਪੱਗ ਅੜਿੱਕਾ ਕਿਉਂ ਜਾਪਦੀ ਆ? ਤੇਰੇ ਸਿਰ 'ਤੇ ਬੰਨ੍ਹੀ ਹੋਈ ਦਸਤਾਰ ਦੋ ਗਜ ਦਾ ਜਾਂ ਚਾਰ ਗਜ ਦਾ ਕੱਪੜਾ ਨਹੀਂ ਆ, ਇਹ ਗੁਰੂ ਜੀ ਵੱਲੋਂ ਦਿੱਤਾ ਗਿਆ ਸਾਨੂੰ ਅਨੁਸ਼ਾਸਨ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਦਿੱਤਾ ਗਿਆ ਸਾਨੂੰ ਤੋਹਫਾ ਹੈ। ਤਾਂ ਸੋ ਇਸ ਕਰਕੇ ਪੱਗ ਨੂੰ ਕਦੇ ਵੀ ਨਾਂਹ ਨਹੀਂ ਕਰਨੀ। ਪੱਗ ਹਮੇਸ਼ਾ ਸਿੱਖ ਦਾ ਮਾਣ, ਸਿੱਖ ਦਾ ਤਾਜ ਆ, ਕਿਉਂਕਿ ਅਸੀਂ ਤਾਂ ਵੱਡੇ ਵੱਡੇ ਤਾਜਾਂ ਨੂੰ ਇਹਦੇ ਲਈ ਠੋਕਰ ਮਾਰ ਦਿੱਤੀ ਆ, ਸਿਰਫ ਇਸ ਪੱਗ ਬਦਲੇ, ਸਿਰਫ ਇਸ ਦਸਤਾਰ ਬਦਲੇ। ਸੋ ਪੱਗ 'ਤੇ ਕਦੇ ਵੀ ਕੋਈ ਵੀ ਸਵਾਲ ਨਾ ਕਰਿਓ। ਹਮੇਸ਼ਾ ਇੱਕ ਸਿੱਖ ਨੂੰ ਪੱਗ ਸਜਾਉਣੀ ਹੀ ਚਾਹੀਦੀ ਆ। ਜੇ ਉਹਨੇ ਵਾਲ ਕੱਟੇ ਆ, ਵੈਸੇ ਤਾਂ ਹਮੇਸ਼ਾ ਸਿੱਖ ਸਰਦਾਰ ਹੋਣਾ ਚਾਹੀਦਾ, ਉਹਦੇ ਦਾੜ੍ਹੀ ਕੇਸ ਹੋਣੇ ਹੀ ਚਾਹੀਦੇ ਹਨ, ਪਰ ਜੇ ਕੋਈ ਨਹੀਂ ਵੀ ਰੱਖ ਸਕਦਾ, ਕਿਸੇ ਨੇ ਨਹੀਂ ਵੀ ਰੱਖੇ ਹੋਏ, ਤਾਂ ਉਹ ਪੱਗ ਉਹਨੂੰ ਜ਼ਰੂਰ ਬੰਨ੍ਹਣੀ ਚਾਹੀਦੀ ਹੈ, ਕਿਉਂਕਿ ਪੱਗ ਹੀ ਅਜਿਹੀ ਹੈ ਜਿਹੜੀ ਉਹਨੂੰ ਲੱਖਾਂ 'ਚ ਖੜ੍ਹੇ ਨੂੰ ਵੀ ਇੱਕ ਅਲੱਗ ਪਹਿਚਾਣ ਦੇ ਸਕਦੀ ਹੈ। Waheguru Ji ਕਾ ਖਾਲਸਾ, Waheguru Ji ਕੀ ਫਤਿਹ।